ਪਹਿਲਾਂ ਇਹ ਮੰਗ ਕੀਤੀ ਜਾ ਰਹੀ ਸੀ ਕਿ ਸੁਖਬੀਰ ਬਾਦਲ ਸਾਹਿਬ ਸ਼੍ਰੀ akal tkht ਸਾਹਿਬ ਤੇ ਪੇਸ਼ ਹੋਣ। ਫਿਰ ਇਹ ਸੀਗਾ ਕਿ ਉਹ ਦੇਣ ਆਪਣਾ ਮਾਫੀਨਾਮਾ।
ਜੀ
ਜਦੋਂ ਉਹਨਾਂ ਨੇ ਮਾਫੀਨਾਮਾ ਦਿੱਤਾ ਤੇ ਨਾਲ ਹੀ ਇਹ ਗੱਲਾਂ ਵੀ ਆਉਣ ਲੱਗੀਆਂ ਕਿ ਭਾਈ ਮਾਫੀਨਾਮਾ ਉਹਨਾਂ ਦਾ ਜਿਹੜਾ ਜਨਤਕ ਹੋਣਾ ਚਾਹੀਦਾ।
ਜੀ ਜੀ
ਹੁਣ ਮਾਫੀਨਾਮਾ ਇੱਕ ਪਾਸੇ ਜਨਤਕ ਹੋ ਗਿਆ, ਦੂਜੇ ਪਾਸੇ ਉਹਨਾਂ ਨੇ core committee ਦੀ ਪੁਨਰਗਠਨ ਕਰ ਲਿਆ ਨਾਲ ਦੀ ਨਾਲ।
ਜੀ
ਹੁਣ ਇਹਦੇ ਵਿੱਚ ਅੱਗੇ ਕੀ ਦੇਖਿਆ ਜਾ ਸਕਦਾ ਜੀ?
ਜੀ। ਨਹੀਂ, ਦੇਖੋ, ਜਿਹੜਾ ਜਨਤਕ ਹੋਇਆ ਨਾ ਮਾਫੀਨਾਮਾ, ਉਹਦੇ 'ਚ ਜਿਵੇਂ ਤੁਸੀਂ ਇੱਕ ਚੀਜ਼ ਗੱਲ ਕਹੀ ਆ ਕਿ ਮੰਗ ਹੋ ਰਹੀ ਸੀ ਕਿ ਮਾਫੀਨਾਮਾ ਜਿਹੜਾ ਜਨਤਕ ਕੀਤਾ ਜਾਵੇ, ਇਸੇ ਮੰਗ ਨੂੰ ਹੀ ਪੂਰਿਆਂ ਕੀਤਾ ਗਿਆ।
ਜੀ ਜੀ। ਹੂੰ।
ਕਿਉਂ? ਕਿਉਂਕਿ ਦੇਖੋ, ਬੜੀਆਂ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਕਿ ਸਮੇਂ ਦੇ ਹਿਸਾਬ ਨਾਲ ਫਿਰ ਆਪਣੇ ਆਪ ਹੀ ਖੁੱਲ੍ਹ ਜਾਂਦੀਆਂ, ਆਪਣੇ ਆਪ ਹੀ ਉਹਨਾਂ ਚੀਜ਼ਾਂ ਦਾ ਜਵਾਬ ਮਿਲ ਜਾਂਦਾ ਹੈ। ਪਿਛਲੇ ਦਿਨੀ parkash singh badal ਹੋਰਾਂ ਦਾ ਇੱਕ ਪਸ਼ਚਾਤਾਪ ਵਾਲਾ ਪੱਤਰ ਜਿਹੜਾ ਸ੍ਰੀ akal tkht ਸਾਹਿਬ ਤੇ ਦਿੱਤਾ ਗਿਆ ਸੀਗਾ, ਜਦੋਂ ਪੰਜਾਬ ਦੇ ਵਿੱਚ ਬੇਅਦਬੀਆਂ ਜੀਆਂ ਕਹਿ ਲਓ ਕਿ ਬਹੁਤ ਹੀ ਹਿਰਦੇ ਵੇਦਕ ਘਟਨਾਵਾਂ ਵਾਪਰਦੀਆਂ ਨੇ
ਜੀ। ਹਾਂ ਬਿਲਕੁਲ, ਇਕੱਠੀਆਂ ਜਿਹੀਆਂ ਹੋਣ ਲੱਗੀਆਂ ਸੀ ਘਟਨਾਵਾਂ ਇੱਦਾਂ।
ਜੀ, ਤਾਂ ਇਹਨਾਂ ਨੇ ਜਾ ਕੇ ਇੱਕ ਪਸ਼ਚਾਤਾਪ ਵਾਲਾ ਪੱਤਰ ਸੌਂਪਿਆ ਸੀ।
ਜੀ।
ਪਹਿਲਾਂ ਉਹ ਵਾਇਰਲ ਹੁੰਦਾ ਹੈ। ਮੈਂ ਬੜਾ ਹੈਰਾਨ ਸੀਗਾ ਕਿ ਇਸ ਪੱਤਰ ਦਾ ਤੇ ਯਾਰ ਸਾਡੇ ਵਰਗੇ ਬੰਦਿਆਂ ਨੂੰ ਵੀ ਨਹੀਂ ਪਤਾ, ਜਿਹੜੇ ਕਿ ਉਸ ਵੇਲੇ ਕੰਮ ਵੀ ਕਰਦੇ ਸੀ ਮੀਡੀਆ 'ਚ ਤੇ ਬਹੁਤ ਲਾਗਿਓਂ ਇਹ ਸਾਰੀਆਂ ਘਟਨਾਵਾਂ ਨੂੰ ਦੇਖਦੇ ਸੀ ਜਾਂ ਇਹਨਾਂ ਦਾ ਅਧਿਐਨ ਕਰਦੇ ਸੀ, ਵਿਸ਼ਲੇਸ਼ਣ ਕਰਦੇ ਸੀਗੇ ਕਿ ਯਾਰ ਇਹ ਪੱਤਰ ਕਿਸ ਵੇਲੇ ਜਾ ਕੇ ਦੇ ਆਏ।
ਹੂੰ। ਜੀ ਜੀ ਜੀ
ਹਾਲਾਂਕਿ ਟੁੱਟਵੀਆਂ ਕਿਤੇ ਖਬਰਾਂ ਲੱਗੀਆਂ ਹੋਣਗੀਆਂ, ਪਰ ਬਹੁਤੀ ਚਰਚਾ ਨਹੀਂ ਸੀ ਇਸ ਪੱਤਰ ਦੀ।
ਜੀ
ਤਾਂ ਮੈਂ ਖੁਦ ਆਪਣੇ ਆਪ ਨੂੰ ਇਹ ਸਵਾਲ ਕਰ ਰਿਹਾ ਸੀਗਾ ਕਿ ਯਾਰ ਆਪਾਂ ਨੂੰ ਯਾਦ ਕਿਉਂ ਨਹੀਂ ਹੈ। ਮੈਂ ਸੋਚਿਆ ਚਲੋ ਯਾਰ ਭੁੱਲ ਗਏ ਹੋਵਾਂਗੇ ਆਪਾਂ ਹੀ ਕਿਤੇ ਜਾਂ ਮਿਸ ਕਰ ਗਏ ਇਸ ਖਬਰ ਨੂੰ।
ਜੀ, ਜਾਂ ਬਹੁਤੀ ਗੱਲਬਾਤ ਹੀ ਨਹੀਂ ਹੋਈ ਉਸ ਤਰ੍ਹਾਂ ਨਾ।
ਪਰ ਹੁਣ ਮੈਨੂੰ ਸਮਝ ਆ ਰਿਹਾ ਕਿ ਇਹ ਮਾਮਲਾ ਜਿਹੜਾ ਅਸਲ ਦੇ ਵਿੱਚ ਉਹ ਜਿਹੜਾ ਵਾਇਰਲ ਹੋਇਆ ਪੱਤਰ, ਜਿਵੇਂ ਅੱਜ ਸ੍ਰੀ akal tkht ਸਾਹਿਬ ਦੇ ਸੈਕਟਰੀਏਟ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਕਿ ਇਹ ਜਨਤਕ ਜਾਣਬੁੱਝ ਕੇ ਕੀਤਾ ਗਿਆ, ਇਸ ਨੂੰ ਲੀਕ ਨਾ ਕਿਹਾ ਜਾਵੇ, ਮਤਲਬ ਕਿ ਮੀਡੀਆ ਤੱਕ ਖੁਦ ਹੀ ਪਹੁੰਚਾਇਆ ਗਿਆ।
ਜੀ ਜੀ।
ਤਾਂ ਇਹਦਾ ਅਰਥ ਕੀ ਹੈ ਕਿ ਜਿਵੇਂ ਤੁਸੀਂ ਕਿਹਾ ਕਿ ਬਈ ਸਿੱਖਾਂ ਦਾ ਜਿਹੜਾ ਇੱਕ ਧੜਾ ਹੈ, ਚਿੰਤਕਾਂ ਦਾ ਕਹਿ ਲਓ, ਬੁੱਧੀਜੀਵੀਆਂ ਦਾ, ਜਿਹੜੇ ਧਾਰਮਿਕ ਮਸਾਇਲ ਬਹੁਤ ਬਰੀਕੀ ਨਾਲ ਸਮਝਦੇ ਨੇ, ਉਹਨਾਂ ਨੇ ਇਤਰਾਜ਼ ਜਤਾਇਆ ਸੀਗਾ ਕਿ ਸ੍ਰੀ akal tkht ਸਾਹਿਬ ਤੇ ਜਿਵੇਂ ਆਪਾਂ ਇੱਕ ਸ਼ਬਦ ਇਸਤੇਮਾਲ ਕਰਨੇ ਆ ਕਿ ਸੀਲ ਬੰਦ ਲਿਫਾਫੇ ਦੇ ਵਿੱਚ ਜੀ ਰਿਪੋਰਟ ਹਾਈ ਕੋਰਟ 'ਚ ਚਲੇ ਗਈ, ਕਿ ਇਸ ਤਰ੍ਹਾਂ ਦੀ ਪ੍ਰਥਾ ਅੱਗੇ ਅਕਾਲੀ ਦਲ ਦੇ ਪਤਨ ਦਾ ਕਾਰਨ ਸਭ ਤੋਂ ਵੱਡਾ ਲਿਫਾਫਾ ਕਲਚਰ ਬਣਿਆ, ਤੇ ਇਹ ਹੁਣ ਤੁਸੀਂ ਬੰਦ ਲਿਫਾਫਾ ਵਾਲਾ ਪਸ਼ਚਾਤਾਪ ਵੀ ਲੈਣਾ ਸਟਾਰਟ ਕਰ ਦਿੱਤਾ।
ਹੂੰ ਹੂੰ। ਜੀ ਜੀ ਜੀ। ਹੂੰ। ਜੀ। ਹੂੰ ਬਿਲਕੁਲ। ਹੂੰ।
ਯਾਨੀ ਜਿਹੜੇ ਆਪਾਂ ਕਹਿ ਲਈਏ ਕਿ ਜਿਵੇਂ ਆਪਾਂ ਇੱਕ ਠੇਠ ਜਿਹੇ ਸ਼ਬਦ 'ਚ ਕਹਿ ਦਿੰਦੇ ਸਿਆਣੇ ਬੰਦੇ, ਜਿਵੇਂ ਜਿਹੜੇ ਕਹਿ ਲਓ ਕਿ ਬੁੱਧੀਜੀਵੀ ਚਿੰਤਕ ਜਿਹੜੇ ਸੀਗੇ, ਉਹਨਾਂ ਨੇ ਇਹਦੇ ਤੇ ਨਾਰਾਜ਼ਗੀ ਜਤਾਈ ਸੀ।
ਜੀ।
ਤਾਂ ਮੇਰੇ ਖਿਆਲ ਦੇ ਨਾਲ ਸ੍ਰੀ akal tkht ਸਾਹਿਬ ਦੇ ਜਿਹੜੇ ਜਥੇਦਾਰ ਸਾਹਿਬ ਆ, ਉਹਨਾਂ ਨੂੰ ਇਸ ਗੱਲ ਨੇ ਕਿਤੇ ਨਾ ਕਿਤੇ ਪ੍ਰਭਾਵਿਤ ਕੀਤਾ ਕਿ ਇਹਦਾ ਕੋਈ ਮੈਸੇਜ ਅੱਛਾ ਨਹੀਂ ਜਾ ਰਿਹਾ।
ਹੂੰ ਹੂੰ। ਜੀ। ਹੂੰ।
ਤੇ ਹੁਣ ਤੁਸੀਂ ਦੇਖੋ ਕਿ ਜੇ ਕੱਲ ਨੂੰ sukhbir singh badal ਤੇ ਕੋਈ ਫੈਸਲਾ ਲੈਣਾ, ਦੇਖੋ ਇਹ ਕੋਈ ਕ੍ਰਿਮੀਨਲ ਮਾਮਲਾ ਤੇ ਹੈ ਨਹੀਂਗਾ, ਇਹ ਧਾਰਮਿਕ ਮਾਮਲਾ, ਦੋ ਚੀਜ਼ਾਂ ਨੇ।
ਜੀ। ਬਿਲਕੁਲ।
ਜਿਹੜਾ ਬੇਅਦਬੀ ਵਾਲਾ ਮਾਮਲਾ ਹੈ, ਜਿਵੇਂ ਉਹ ਪ੍ਰਦੀਪ ਕਲੇਰ ਕਹਿ ਰਿਹਾ ਅੱਜ ਕੱਲ੍ਹ, ਉਹਨੂੰ ਦੋ ਤਰੀਕਿਆਂ ਨਾਲ ਹੀ ਆਪਾਂ ਲਵਾਂਗੇ ਨਾ ਕਿ ਇੱਕ ਬੇਅਦਬੀ ਵਾਲਾ ਉਹ ਹੈ ਕ੍ਰਿਮੀਨਲ ਆਫੈਂਸ, ਜਿਸਨੇ ਵੀ ਕੀਤਾ ਹੈ, ਠੀਕ ਹੈ ਨਾ ਜੀ, ਚਾਹੇ ਉਹ ਸਾਜ਼ਿਸ਼ ਕਰਤਾ ਹੈ ਤੇ ਚਾਹੇ ਕੋਈ ਅੰਜਾਮ ਦੇਣ ਵਾਲਾ ਦੁਸ਼ਟ, ਠੀਕ ਹੈ ਨਾ, ਉਹ ਕ੍ਰਿਮੀਨਲ ਆਫੈਂਸ ਹੀ ਬਣੇਗਾ।
ਜੀ। ਜੀ, ਅਪਰਾਧ ਹੈ ਬਿਲਕੁਲ। ਜੀ।
ਇਹ ਧਾਰਮਿਕ ਮਸਲਾ ਹੈ, ਇਹ ਦੋਨੇ ਅਲੱਗ ਹੋ ਗਏ।
ਜੀ।
ਤਾਂ ਧਾਰਮਿਕ ਮਸਲੇ ਤੇ ਹੁਣ ਆਪਾਂ ਨੂੰ ਪਤਾ ਹੈ ਕਿ ਉੱਥੇ ਕੋਈ ਇਦਾਂ ਦੀ ਸਜ਼ਾ ਨਹੀਂ ਸੁਣਾਈ ਜਾਣੀ ਕਿ 3 ਮਹੀਨੇ ਕੈਦ, 6 ਮਹੀਨੇ ਕੈਦ, ਉੱਥੇ ਸਜ਼ਾ ਹੋਣੀ ਹੈ ਧਾਰਮਿਕ।
ਜੀ।
ਜਿਹੜੀ ਵੀ ਸਜ਼ਾ sukhbir singh badal ਨੂੰ ਲੱਗਦੀ ਆ ਕੱਲ ਨੂੰ, ਫਰਜ਼ ਕਰੋ ਲੱਗਦੀ ਆ, ਹਾਲੇ ਪਤਾ ਨਹੀਂ ਸ੍ਰੀ akal tkht ਸਾਹਿਬ ਤੋਂ ਕੀ ਫੈਸਲਾ ਆਏਗਾ, ਆਪਾਂ ਜੇ ਤੇ ਗੱਲ ਕਰ ਰਹੇ ਹਾਂ ਕਿ ਜੇ ਮੰਨ ਲਓ ਕੱਲ ਨੂੰ ਲੱਗਦੀ ਵੀ ਆ ਪ੍ਰਧਾਨ ਨੂੰ, ਤਾਂ ਉਸ ਸੂਰਤ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਬਣਾਉਣ ਦਾ ਇੱਕ ਯਤਨ ਰਹੇਗਾ ਕਿ ਅਗਲੇ ਜਿਵੇਂ ਫੈਸਲੇ ਸੀਗੇ ਤੇ ਉਹਨਾਂ ਦਾ ਵਿਰੋਧ ਹੋਣਾ ਸਟਾਰਟ ਹੋ ਗਿਆ, ਕਿ ਕਿਤੇ ਇਹ ਨਾ ਹੋਵੇ ਕਿ ਉਹੀ ਚੀਜ਼ਾਂ ਜਿਵੇਂ ਡੇਰੇ ਵਾਲੇ ਨੂੰ ਮਾਫੀ ਦਿੱਤੀ ਜਾਂ ਇਤਿਆਦਿਕ ਕਈ ਹੋਰ ਮਸਲੇ ਆ ਜਿਹੜੇ ਕਿ ਉਹਨਾਂ ਦਾ ਵਿਰੋਧ ਸ਼ੁਰੂ ਹੋ ਗਿਆ ਸੀਗਾ ਕਿ ਇਹ ਜਿਹੜਾ ਫੈਸਲਾ ਆਵੇਗਾ, ਜੇ ਫਰਜ਼ ਕਰੋ ਕਿ sukhbir singh badal ਹੋਰਾਂ ਦੇ ਉਲਟ ਆਉਂਦਾ, ਯਾਨੀ ਉਹਨਾਂ ਨੂੰ ਧਾਰਮਿਕ ਤੌਰ ਤੇ ਸਜ਼ਾ ਲੱਗਦੀ ਆ ਕਿ ਬਾਈ ਤੁਹਾਡੇ ਰਾਜ ਦੇ ਵਿੱਚ ਆ ਹੋ ਗਿਆ, ਜਾਂ ਤੁਸੀਂ ਜਿਵੇਂ ਮੰਨ ਰਹੇ ਹੋ ਕਿ ਮੈਂ ਬਾਈ ਪ੍ਰਧਾਨ ਹੋਣ ਨਾ ਤੇ ਵੈਸੇ ਵੱਡਾ ਜਿਗਰਾ ਹੁੰਦਾ ਕਿਸੇ ਵੀ ਬੰਦੇ ਦਾ ਕਿ ਉਹ ਕਹਿੰਦਾ ਕਿ ਮੈਂ ਲੀਡ ਕਰਦਾ, ਮੈਂ ਕੈਪਟਨ ਆ ਜਾਂ ਮੈਂ ਕੁਝ ਵੀ ਹਾਂ, ਤਾਂ ਬਾਈ ਜੇ ਕੋਈ ਗਲਤੀ ਹੈ ਤਾਂ ਫਿਰ ਉਹ ਮੇਰੀ ਝੋਲੀ 'ਚ ਪਾ ਦਿਓ।
ਜੀ ਜੀ ਜੀ। ਜੀ ਜੀ ਜੀ, ਹੂੰ ਹੂੰ ਜੀ। ਹੂੰ ਜੀ ਜੀ ਜੀ।
ਤਾਂ ਇਹਦਾ ਮਤਲਬ ਹੈ ਕਿ ਉਹਨਾਂ ਨੇ ਕਨਫੈਸ ਕਰ ਲਿਆ, ਕਨਫੈਸ਼ਨ ਹੀ ਹੈ ਇੱਕ ਤਰ੍ਹਾਂ ਦਾ ਤੇ ਹਾਂਜੀ ਬਿਲਕੁਲ।
ਜੀ, ਪੱਤਰ ਦੇ ਵਿੱਚ
ਤਾਂ ਹੋ ਸਕਦਾ ਧਾਰਮਿਕ ਸਜ਼ਾ ਲੱਗੇ, ਤਾਂ ਧਾਰਮਿਕ ਸਜ਼ਾ ਦਾ ਤਾਂ ਹੀ sukhbir singh badal ਜਾਂ ਅਕਾਲੀ ਦਲ ਬਾਦਲ ਨੂੰ ਅੱਗੇ ਜਾ ਕੇ ਫਾਇਦਾ ਮਿਲਣਾ ਹੈ ਜੇ ਉਹਦੇ ਤੇ ਪ੍ਰਵਾਨਗੀ ਹੋਵੇ। ਸੋ ਇਸ ਵਾਸਤੇ, ਹਾਂਜੀ, ਇਸ ਵਾਸਤੇ ਮੇਰੇ ਖਿਆਲ ਦੇ ਨਾਲ ਸੋਚ ਵਿਚਾਰ ਕਰਨ ਤੋਂ ਬਾਅਦ ਇੱਕ ਸ਼ਬਦ ਵੀ ਇਸਤੇਮਾਲ ਕਰਦੇ ਹੁੰਦੇ ਆ ਸ੍ਰੀ akal tkht ਸਾਹਿਬ ਤੋਂ ਜਦੋਂ ਕੋਈ ਆਦੇਸ਼ ਜਾਂ ਪੱਤਰ ਜਾਰੀ ਹੁੰਦਾ ਕਿ ਦੀਰਘ ਵਿਚਾਰਾਂ ਤੋਂ ਬਾਅਦ।
ਪਹਿਲੀ ਗੱਲ ਤਾਂ ਇਹ ਜੀ। ਜੀ।
ਤਾਂ ਮੇਰੇ ਖਿਆਲ ਦੇ ਨਾਲ ਇਹ ਵੀ ਫੈਸਲਾ ਜਿਹੜਾ ਹੈ ਕਿ ਪੱਤਰ ਜਨਤਕ ਕਰ ਦਿਓ, ਸੋਚ ਵਿਚਾਰ ਕੇ ਜਿਹੜਾ ਫੈਸਲਾ ਲਿਆ ਗਿਆ, ਬਾਕੀ ਹੁਣ ਸਿੰਘ ਸਾਹਿਬਾਨ ਦੀ ਇਕੱਤਰਤਾ ਹੋਏਗੀ, ਉਸ ਤੋਂ ਬਾਅਦ ਫੈਸਲਾ ਆ ਜਾਵੇਗਾ।
ਹੂੰ ਹੂੰ ਜੀ।
ਤਾਂ ਇੱਕ ਵਾਰੀ ਆਪਾਂ ਕਹਿ ਸਕਦੇ ਹਾਂ ਕਿ ਇਹ ਪੱਤਰ ਜਿਹੜਾ ਜਨਤਕ ਕੀਤਾ ਗਿਆ, ਸ਼ਾਇਦ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇੱਕ ਮਾਹੌਲ ਬਣਾਉਣ ਵਾਸਤੇ ਕਿ ਜੋ ਵੀ ਫੈਸਲਾ ਆਏਗਾ ਸ੍ਰੀ akal tkht ਸਾਹਿਬ ਤੋਂ, ਕਿਉਂਕਿ ਅੱਗੇ ਆਪਾਂ ਕੁਝ ਫੈਸਲਿਆਂ ਤੇ ਦੇਖਿਆ ਕਿ ਇਤਰਾਜ਼ ਆਉਣੇ ਸ਼ੁਰੂ ਹੋ ਜਾਂਦੇ, ਤੇ ਐਤਕੀ ਫੈਸਲਾ ਆਉਣ ਤੋਂ ਪਹਿਲਾਂ ਹੀ ਕੁਝ ਚੀਜ਼ਾਂ ਦਾ ਇਤਰਾਜ਼ ਹੋਇਆ।
ਜੀ ਜੀ
ਖਾਸ ਤੌਰ ਤੇ ਜਿੱਦਾਂ ਲਾ ਲਓ ਕਿ ਪਹਿਲਾਂ ਇਹਨਾਂ ਨੇ ਮਾਫੀ ਮੰਗੀ ਸੀ, ਉਸ ਚੀਜ਼ ਦਾ ਵੀ ਇਤਰਾਜ਼ ਆਇਆ ਨਾ ਦੂਜੇ ਜਿਹੜੇ ਸੁਧਾਰਵਾਦੀ ਅਕਾਲੀ ਉਹਨਾਂ ਦੀ ਧਿਰ ਬੰਨਿਓ, ਤੇ ਐਤਕੀ ਦੂਸਰੇ ਪਾਸੇ ਜਦੋਂ ਇਹਨਾਂ ਨੇ ਜਾ ਕੇ ਆਪਣਾ ਸਪਸ਼ਟੀਕਰਨ ਕਹਿ ਲਓ ਜਾਂ ਜਵਾਬ ਜੋ ਵੀ ਹੈ ਸ੍ਰੀ akal tkht ਸਾਹਿਬ ਤੇ ਸੌਂਪਿਆ, ਤਾਂ ਉਹ ਜੋ ਢੰਗ ਸੀਗਾ ਉਹਦੇ ਤੇ ਵੀ ਇਤਰਾਜ਼ ਸੀਗਾ।
ਜੀ, ਬਿਲਕੁਲ ਬਿਲਕੁਲ। ਹੂੰ ਹੂੰ ਬਿਲਕੁਲ ਜੀ। ਹੂੰ ਜੀ ਜੀ ਜੀ।
ਜੀ
PV 31 ਬਾਈ ਜੀ ਕਹਿ ਰਹੇ ਨੇ ਕਿ ਸੁਖਬੀਰ ਬਾਦਲ ਸੰਭਲ ਸੰਭਲ ਕੇ ਕਦਮ ਰੱਖ ਰਿਹਾ।
ਹਾਂਜੀ, ਉਹਨਾਂ ਨੂੰ ਇਹੀ ਹੈ ਨਾ ਕਿ ਹੁਣ ਜਿਹੜੀ ਗਲਤੀ ਹੋਏਗੀ ਨਾ, ਦੇਖੋ ਗੱਲ ਕੀ ਹੈ ਕਿ ਉਹਨਾਂ ਨੂੰ ਪਤਾ ਲੱਗ ਗਿਆ ਕਿ ਸਹੀ ਸਮੇਂ ਦਾ ਇੰਤਜ਼ਾਰ ਜੇ ਕਰਦੇ ਰਹੇ ਨਾ ਤਾਂ ਬਈ ਉਹ ਸ਼ਾਇਦ ਹੀ ਆਏਗਾ। ਤਾਂ ਸਮਾਂ ਜਿਸ ਤਰ੍ਹਾਂ ਦਾ ਵੀ ਹੈ ਇਹਨੂੰ ਸੰਭਾਲੋ, ਜੋ ਸਮਾਂ ਹੈ ਇਸ ਨੂੰ ਸੰਭਾਲੋ।
ਜੀ। ਹੂੰ ਹੂੰ ਹੂੰ।
ਤਾਂ ਮੇਰੇ ਖਿਆਲ ਦੇ ਨਾਲ ਇਸੇ ਹੀ ਕਵਾਇਦ ਦਾ ਇਹ ਸਭ ਹਿੱਸਾ ਹੈ ਕਿ ਉਹ ਫਰਾਖ ਦਿਲੀ ਦੇ ਨਾਲ ਕਹਿ ਰਹੇ ਆ ਕਿ ਹਾਂ ਬਈ ਮੈਥੋਂ ਗਲਤੀਆਂ ਹੋਈਆਂ, ਮੈਂ ਲੀਡ ਕਰ ਰਿਹਾ ਸੀਗਾ ਜਾਂ ਪ੍ਰਸ਼ਾਸਕੀ ਤੌਰ ਤੇ ਜੋ ਵੀ ਹੈ, ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਤੇ ਹੈ ਨਹੀਂ ਗੇ, ਉਹ ਮੁੱਖ ਮੰਤਰੀ ਸੀ ਉਸ ਵੇਲੇ, ਕਿ ਹਾਂ ਭਾਈ ਮੇਰੀ ਝੋਲੀ 'ਚ ਪਾ ਦਿਓ ਸਭ ਕੁਝ।
ਜੀ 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 ਜੀ। ਕੁਲਵੰਤ ਸੰਘੇੜਾ ਜੀ ਕਹਿ ਰਹੇ ਨੇ ਕਿ ਮਾਫੀਨਾਮੇ ਵਿੱਚ ਕਿਸ ਗੱਲ ਦੀ ਮਾਫੀ ਮੰਗੀ ਹੈ, ਇਹ ਗੱਲ ਸਪਸ਼ਟ ਨਹੀਂ ਕੀਤੀ ਗਈ ਹੈ।
ਨਹੀਂ ਦੇਖੋ, ਮਾਫੀਨਾਮਾ ਅਸੀਂ ਕੀਤਾ ਹੋਇਆ, ਸਾਡੀ ਟੈਕਨੀਕਲ ਟੀਮ ਜਿਹੜੀ ਹੈ ਉਸਨੇ ਇਹਨੂੰ ਲਿਆ ਹੋਇਆ ਪ੍ਰਿੰਟ ਤੇ, ਪ੍ਰਿੰਟ ਆਊਟ ਕੱਢੇ ਹੋਏ ਇਹਦੇ। ਮੈਂ ਉਹ ਚੀਜ਼ ਤੁਹਾਨੂੰ ਦੱਸ ਦਿੰਦਾ। ਇੱਕ ਤੇ ਆ ਦੇਖੋ ਨਾ ਕਿ ਇਹਨਾਂ ਨੇ ਵੀ ਸਭ ਤੋਂ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਦੇ ਹੀ ਉਕਤ ਪੱਤਰ ਦਾ ਜ਼ਿਕਰ ਕੀਤਾ, ਜਿਵੇਂ ਆਪਾਂ ਕਿਹਾ ਕਿ ਉਹ ਪਹਿਲਾਂ ਜਿਹੜਾ ਸੀਗਾ ਉਹ ਲੀਕ ਹੋਇਆ ਸੀਗਾ।
ਜੀ ਜੀ, ਜ਼ਿਕਰ ਕੀਤਾ ਬਿਲਕੁਲ।
ਤਾਂ ਉਸ ਤੋਂ ਬਾਅਦ ਜੋ ਵੀ ਘਟਨਾਵਾਂ ਹੋਈਆਂ ਨੇ, ਮਤਲਬ ਕਿ ਉਹਦਾ ਜ਼ਿਕਰ ਕੀਤਾ ਗਿਆ ਹੈ ਪ੍ਰਕਾਸ਼ ਸਿੰਘ ਬਾਦਲ ਵੱਲੋਂ, ਉਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਉਹ ਵੀ ਪਛਤਾਪ ਪੱਤਰ ਹੀ ਆ।
ਹਾਂ ਜੀ
ਤਾਂ ਇਹਨਾਂ ਦਾ ਜਿਹੜਾ ਕਹਿ ਲਓ ਕਿ ਹੈਗਾ ਸੁਖਬੀਰ ਸਿੰਘ ਬਾਦਲ ਦਾ ਅੱਗੇ ਜੋ ਪੱਤਰ ਹੈ ਉਹ ਇੱਕ ਪੇਜ ਦਾ ਹੀ ਆ।
ਜੀ।
ਤਾਂ ਉੱਥੇ ਇਹ ਲਿਖਦੇ ਆ ਕਿ ਸ੍ਰੀ akal tkht ਸਾਹਿਬ ਬਖਸ਼ਿੰਦ ਗੁਰੂ ਦਾ ਬਖਸ਼ਿੰਦ ਤਖਤ ਹੈ, ਸਮਰੱਥ ਗੁਰੂ ਜਾਨੀ ਜਾਨ ਹੈ।
ਜੀ
ਤਰਕ ਤੇ ਦਲੀਲਾਂ ਉੱਥੇ ਹੁੰਦੀਆਂ ਨੇ ਜਿੱਥੇ ਕਿਸੇ ਨੂੰ ਸਮਝਾਉਣ ਦੀ ਜ਼ਰੂਰਤ ਹੋਵੇ ਜਾਂ ਕੁਝ ਲੁਕਾਉਣ ਦੀ ਮਨਸ਼ਾ ਹੋਵੇ।
ਜੀ ਜੀ
ਦਾਸ ਗੁਰੂ ਘਰ ਦਾ ਨਿਮਾਣਾ ਸੇਵਕ ਹੈ, ਹਮੇਸ਼ਾ ਸ੍ਰੀ ਗੁਰੂ ਗ੍ਰੰਥ ਸਾਹਿਬ ਅਤੇ ਸ੍ਰੀ akal tkht ਸਾਹਿਬ ਨੂੰ ਸਮਰਪਿਤ ਹੈ। ਮੈਂ ਬਿਨਾਂ ਕਿਸੇ ਸਵਾਲ ਜਵਾਬ ਦੇ ਸੱਚੇ ਦਿਲੋਂ ਵਾਹਿਗੁਰੂ ਅੱਗੇ ਜੋਦੜੀ ਕਰ ਰਿਹਾ ਹਾਂ। ਜੋ ਵੀ ਸਾਡੇ ਖਿਲਾਫ ਲਿਖ ਕੇ ਦਿੱਤਾ ਗਿਆ, ਦਾਸ ਉਸ ਵਾਸਤੇ ਗੁਰੂ ਦੇ ਮਹਾਨ ਤਖਤ ਤੇ ਹਾਜ਼ਰ ਹੋ ਕੇ ਗੁਰੂ ਸਾਹਿਬ ਅਤੇ ਗੁਰੂ ਪੰਥ ਪਾਸੋਂ ਬਿਨਾਂ ਸ਼ਰਤ ਖਿਮਾ ਯਾਚਨਾ ਕਰਦਾ ਹੈ। ਤਾਂ ਉਹਨਾਂ ਨੇ ਫਿਰ ਇਹੀ ਲਿਖ ਦਿੱਤਾ ਕਿ ਦੇਖੋ ਗੱਲ ਇਹ ਆ ਕਿ ਜਿਸ ਤਰ੍ਹਾਂ ਕੋਈ ਵੀ ਹੁਣ ਸ੍ਰੀ akal tkht ਸਾਹਿਬ ਤੇ ਦੂਜੀ ਧਿਰ ਨੇ ਜਾ ਕੇ ਜੋ ਜੋ ਗੱਲਾਂ ਕਹੀਆਂ ਹੋਣਗੀਆਂ, ਤਿੰਨ ਕਹੀਆਂ ਜਾਂ ਚਾਰ ਕਹੀਆਂ, ਉਹ ਮੈਨੂੰ ਪਤਾ ਨਹੀਂ, ਉਹ ਪੱਤਰ ਦੇਖਣਾ ਪਏਗਾ ਜਿਹੜਾ ਉਹਨਾਂ ਨੇ ਦਿੱਤਾ ਹੈ ਸੁਧਾਰਵਾਦੀ ਧੜੇ ਨੇ।
ਜੀ ਜੀ ਜੀ।
ਤਾਂ ਉਹਨਾਂ ਨੇ ਜੋ ਗੱਲਾਂ ਕਹੀਆਂ ਤਾਂ ਉਹ ਕਹਿ ਰਿਹਾ ਕਿ ਠੀਕ ਹੈ, ਹਾਂਜੀ ਸਾਰੀਆਂ ਗੱਲਾਂ ਠੀਕ ਆ, ਜੇ ਬਈ ਉਹਨਾਂ ਦੀ ਜਾਂਚੇ ਮੈਂ ਗਲਤ ਆ ਤਾਂ ਮੈਂ ਉਹਨਾਂ ਸਾਰਿਆਂ ਵਾਸਤੇ ਖਿਮਾ ਯਾਚਨਾ ਕਰਦਾ ਹਾਂ।
ਸਾਰੀਆਂ, ਹਾਂ ਸਾਰੀਆਂ ਹੀ ਆ ਗਈਆਂ ਵਿੱਚ ਜੀ। ਜੀ।
ਤਾਂ ਜੋ ਵੀ ਹਾਂਜੀ ਹਾਂਜੀ ਫਿਰ ਹਾਂਜੀ ਹਾਂਜੀ ਉਹ ਨੁਕਤਿਆਂ ਦਾ ਫਿਰ ਜ਼ਿਕਰ ਨਹੀਂ ਹੈਗਾ।
ਉਹਦੇ 'ਚ ਫਿਰ ਪਾਰਟੀਕੂਲਰ ਕਿਸੇ ਨਾਂ ਲੈਣ ਦੀ ਜ਼ਰੂਰਤ ਨਹੀਂ ਸੀ ਫਿਰ। ਜੀ ਜੀ ਜੀ। JSG ਦਾ ਕੰਟਰੀਬਿਊਸ਼ਨ ਆਇਆ ਜੀ, ਸ਼ੁਕਰੀਆ JSG, ਧੰਨਵਾਦ ਤੁਹਾਡਾ 1K ਕਰਨ ਲਈ, ਇਹ ਤੁਹਾਡੀ ਬਦੌਲਤ ਹੀ ਹੈ। ਸਾਰੇ ਦੋਸਤ ਦੱਸ ਵੀ ਰਹੇ ਨੇ। ਜਟਵੈੜ ਜੀ ਕਹਿ ਰਹੇ ਨੇ ਕਿ ਸੁਖਬੀਰ ਬਾਦਲ ਹੁਣ ਦੰਦੌਤ ਕਰਨ ਦਾ ਮੰਨਣਾ ਸੁਧਾਰ ਲਹਿਰ ਵਾਲਿਆਂ ਨੇ ਆ। ਦੇਖੋ ਜੀ, ਇਹ ਤਾਂ ਹੁਣ ਸਾਰੀਆਂ ਗੱਲਾਂ ਅੱਗੇ ਉਹਨਾਂ ਨੇ ਆਪਦੇ ਹਿਸਾਬ ਨਾਲ ਕਰਨੀਆਂ ਨੇ।
ਜੀ ਜੀ ਬਿਲਕੁਲ, ਇਹਨਾਂ ਦੀ ਰਾਜਨੀਤੀ ਹੈ। ਦੇਖੋ ਰਾਜਨੀਤਿਕ ਬੰਦਿਆਂ ਨੇ ਰਾਜਨੀਤੀ ਕਰਨੀ ਆ।
ਜੀ ਜੀ
ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਸੁਖਬੀਰ ਸਿੰਘ ਬਾਦਲ ਦੀ ਪਹਿਲ ਕਦਮੀ ਇਹੋ ਹੀ ਆ ਫਿਲਹਾਲ ਕਿ ਜੋ ਵੀ ਸਜ਼ਾ ਲੱਗੇਗੀ ਧਾਰਮਿਕ ਤੌਰ ਤੇ ਉਸ ਨੂੰ ਭੁਗਤੋ ਅਤੇ ਲੋਕਾਂ 'ਚ ਜਾਓ, ਤੇ ਉਸ ਤੋਂ ਬਾਅਦ ਜਿਹੜੇ ਸੁਧਾਰਵਾਦੀ ਅਕਾਲੀ ਆ ਕੁਛ ਇਹ ਵੀ ਠੰਡੇ ਹੋ ਜਾਣਗੇ, ਕੁਛ ਇਹਨਾਂ ਦਾ ਵੀ ਅਸਰ ਘਟੇਗਾ।
ਜੀ ਜੀ ਜੀ।
ਹਾਲਾਂਕਿ ਉਹਨਾਂ ਦੀ ਇੱਕ ਜਿਹੜੀ ਮੰਗ ਆ ਉਹਦਾ ਪਤਾ ਨਹੀਂ ਕੀ ਹੋਏਗਾ।
ਹੂੰ ਹੂੰ।
ਕਿ ਉਹ ਕਹਿੰਦੇ ਆ ਕਿ sukhbir singh badal ਪਾਸੇ ਹੋਵੇ, ਸਟੀਅਰਿੰਗ ਤੋਂ ਪਾਸੇ ਹੋ ਜਾਵੇ, ਤਾਂ ਉਹਦੇ ਤੇ ਕੀ ਸ੍ਰੀ akal tkht ਸਾਹਿਬ ਤੋਂ ਕੋਈ ਆਦੇਸ਼ ਆਉਂਦਾ ਹੈ, ਕੋਈ ਸੁਝਾਅ ਆਉਂਦਾ ਹੈ, ਉਹ ਚੀਜ਼ ਵੇਖਣ ਵਾਲੀ ਰਹਿ ਜਾਏਗੀ।
ਜੀ।
ਬਾਕੀ ਤੇ ਧਾਰਮਿਕ ਤੌਰ ਤੇ ਜਦੋਂ ਸਜ਼ਾ ਭੁਗਤ ਲੈਣਗੇ ਅਕਾਲੀ, ਸਗੋਂ ਥੱਲੇ ਲੋਕਾਂ 'ਚ ਜਾ ਕੇ ਕਹਿਣਗੇ ਕਿ ਦੇਖੋ ਭਾਈ, ਜੇ ਤੁਹਾਡੇ ਨਿਗਾਹ 'ਚ ਅਸੀਂ ਗਲਤ ਸੀਗੇ ਤਾਂ ਅਸੀਂ ਬਈ ਆਪਣੀ ਧਾਰਮਿਕ ਤੌਰ ਤੇ ਜੋ ਸਜ਼ਾ ਲੱਗੀ ਆ ਗੁਰੂ ਪੰਥ ਨੇ ਜੋ, ਹਾਂਜੀ, ਸ੍ਰੀ akal tkht ਸਾਹਿਬ ਤੋਂ ਜੋ ਵੀ ਉੱਥੇ ਜੋ ਸਾਡਾ ਫੈਸਲਾ ਵਿਚਾਰਿਆ ਗਿਆ ਤਾਂ ਅਸੀਂ ਉਸ ਨੂੰ ਪ੍ਰਵਾਨ ਕਰਦੇ ਹਾਂ ਬਈ ਗੱਲ।
ਜੀ, ਉਹ ਵੀ ਭੁਗਤ ਲਈ ਹੈ, ਬਿਲਕੁਲ।
ਠੀਕ ਹੈ,
ਜੀ ਜੀ ਜੀ। ਆਰ ਸਾਹੀ ਕਹਿ ਰਹੇ ਨੇ ਕਿ ਗੱਲ ਮੁੱਕਦੀ ਹੈ, ਕਿਸੇ ਪਾਰਟੀ ਨੇ ਬੇਅਦਬੀ ਦਾ ਇਨਸਾਫ ਨਹੀਂ ਦਿੱਤਾ, ਬਸ ਰਾਜਨੀਤੀ ਕੀਤੀ ਹੈ।
ਇਹ ਤੇ ਹੈ ਜੀ ਬੇਅਦਬੀ ਦਾ ਉਹੀ ਤੇ ਗੱਲ ਹੈ ਨਾ ਕਿ ਯਾਰ ਅਸੀਂ ਉਦਣ ਵੀ ਗੱਲ ਕਰਦੇ ਸਾਂ ਕਿ ਪ੍ਰਦੀਪ ਕਲੇਰ ਨੂੰ ਸਰਕਾਰੀ ਗਵਾਹ ਬਣਾਇਆ ਜਾ ਰਿਹਾ ਹੈ ਕਿਸ ਮਨਸ਼ਾ ਦੇ ਨਾਲ, ਕਿ ਬਈ ਇਹ ਤਾਂ ਇੱਕ ਤਰ੍ਹਾਂ ਨਾਲ ਤੁਸੀਂ ਕਹਿ ਲਓ ਕਿ ਇੱਕ ਤੁਹਾਡੀ ਜਾਂਚ ਜਿਹੜੀ ਪੰਜਾਬ ਦੀ ਆਪਣੀ ਜਾਂਚ ਹੈ ਉਹਦੇ ਉਲਟ ਫੈਸਲਾ ਹੈ ਨਾ।
ਜੀ ਜੀ ਜੀ, ਬਿਲਕੁਲ।
ਤੁਹਾਨੂੰ ਕੀ ਜ਼ਰੂਰਤ ਹੈ, ਤੁਹਾਡੇ ਕੋਲ ਐਵੀਡੈਂਸ ਦੀ ਕਮੀ ਹੈ, ਜਾਂ ਤਾਂ ਇਸ ਗੱਲ ਨੂੰ ਤਸਲੀਮ ਕਰੋ, ਪ੍ਰਵਾਨ ਕਰੋ ਕਿ ਬਈ ਤੁਹਾਡੇ ਕੋਲ ਐਵੀਡੈਂਸ਼ਲੀ ਚੀਜ਼ਾਂ ਦੀ ਘਾਟ ਹੈ, ਤੁਹਾਨੂੰ ਬਹੁਤ ਜ਼ਰੂਰੀ ਸੀਗਾ ਕਿ ਤੁਸੀਂ ਇਸ ਮੁਕੱਦਮੇ ਦੇ ਵਿੱਚ ਇੱਕ ਮੁਲਜ਼ਮ ਨੂੰ ਜਿਹੜਾ ਗਵਾਹ ਬਣਾਉਣਾ।
ਜੀ
ਤੁਹਾਡੇ ਕੋਲ ਤੇ ਪਹਿਲਾਂ ਵੀ ਇਕਬਾਲੀਆ ਬਿਆਨ ਪਏ ਨੇ ਨਾ, ਮਹਿੰਦਰਪਾਲ ਬਿੱਟੂ ਦਾ ਪਿਆ, ਸ਼ਾਇਦ ਜਿੰਮੀ ਦਾ ਵੀ ਪਿਆ, ਉਹ ਇਕਬਾਲੀਆ ਬਿਆਨ ਪਏ ਨੇ ਇਹਨਾਂ ਦੇ ਕੋਲ।
ਜੀ ਜੀ। ਬਿਲਕੁਲ ਬਿਲਕੁਲ। ਮਿੰਟੂ ਜੀ, ਆਪਾਂ ਅਗਲੀ ਖਬਰ ਵੱਲ ਨੂੰ ਚੱਲਾਂਗੇ, ਉਹ ਤੋਂ ਪਹਿਲਾਂ ਇੱਕ ਛੋਟਾ ਜਿਹਾ ਸਵਾਲ ਮੇਰਾ ਵੀ ਹੋਰ ਹੈ।
ਜੀ ਜੀ ਜਨਾਬ
ਜਿਹੜੀ core committee ਇਹਨਾਂ ਨੇ ਨਵੀਂ ਪੁਨਰਗਠਨ ਕੀਤੀ ਹੈ, ਉਹਦਾ ਅਕਾਲੀ ਦਲ ਨੂੰ ਕੋਈ ਫਾਇਦਾ ਹੋਣ ਵਾਲਾ ਹੈ ਜਾਂ ਕਿ ਕਿਸ ਬੇਸ ਤੇ ਉਹਨਾਂ ਨੇ ਇਸ ਚੀਜ਼ ਨੂੰ?
ਜੀ। ਨਹੀਂ, ਫਾਇਦਾ sukhbir singh badal ਨੂੰ ਇਹ ਆ ਕਿ core committee 'ਚ ਪਹਿਲਾਂ ਬਰੋਬਰ ਬਹਿੰਦੇ ਸਨ ਆ ਕੇ ਸਿਕੰਦਰ ਸਿੰਘ ਮਲੂਕਾ ਵਰਗੇ, ਉਹ ਉਹਨਾਂ ਨੇ ਚੱਕ ਕੇ ਪਰੇ ਮਾਰੇ ਆ, ਰਖੜਾ ਸਾਹਿਬ ਵਰਗੇ, ਕਿ ਹੁਣ ਬਈ ਗੱਲ ਇਹ ਆ ਕਿ ਪ੍ਰਧਾਨ ਸਾਹਿਬ ਦੇ ਜਿਹੜੇ ਬਹੁਤ ਹੀ ਜ਼ਿਆਦਾ ਨਜ਼ਦੀਕੀ ਆ ਉਹ ਰਹਿ ਗਏ, ਗੁਜਰਾਲ ਸਾਹਿਬ ਰਹਿ ਗਏ ਜਾਂ ਚੀਮਾ ਸਾਹਿਬ ਰਹਿ ਗਏ, ਭੁੰਦੜ ਸਾਹਿਬ ਰਹਿ ਗਏ।
ਜੀ। ਹੂੰ ਹੂੰ ਜੀ ਜੀ। ਉਹ ਰਹਿ ਗਏ।
ਤਾਂ ਉਹ ਇਹੀ ਹੈ ਕਿ ਨਵੇਂ ਸਿਰੇ ਤੋਂ ਉਹਨਾਂ ਨੇ ਗਠਨ ਕਰ ਲਿਆ, ਜਿਹੜੇ ਉਹ ਪੁਰਾਣੇ ਸੀ ਉਹ ਚਲੇ ਗਏ।
ਹੂੰ
ਕਿਉਂਕਿ core committee, ਹਾਲਾਂਕਿ ਤੁਹਾਨੂੰ ਪਤਾ ਹੀ ਹੈ, ਇਹਦੇ ਤੇ ਵੀ ਕਾਫੀ ਵਿਵਾਦ ਰਿਹਾ ਪਿਛਲੇ ਦਿਨੀ ਕਿ core committee ਜੀ ਸੰਵਿਧਾਨਕ ਹੈ ਜਾਂ ਨਹੀਂ ਹੈ।
ਜੀ ਜੀ
ਉਹ ਤੇ ਇਹਨਾਂ ਦਾ ਸੰਵਿਧਾਨ ਜੇ ਕੋਈ ਪੜ੍ਹੇਗਾ ਤਾਂ ਫਿਰ ਪਤਾ ਲੱਗਣਾ ਕਿ ਉਹ ਸੰਵਿਧਾਨ ਜਿਹੜਾ ਇਹਨਾਂ ਨੇ ਦਿੱਤਾ ਹੋਇਆ ਕਿ ਉਹਦੇ ਵਿੱਚ ਇਸ ਤਰ੍ਹਾਂ ਦੀ ਕੋਈ ਚੀਜ਼ ਦਰਜ ਹੈ।
ਜੀ।
ਪਰ ਗੱਲ ਇਹ ਆ ਕਿ sukhbir singh badal ਹੁਣ ਆਪਣੇ ਨੇੜੇ ਤੇੜੇ ਜਾਂ ਕਹ ਲਓ ਕਿ ਖਾਸ ਤੌਰ ਤੇ ਕਿ ਜੋ ਚੀਜ਼ਾਂ ਪ੍ਰਧਾਨਗੀ ਲਈ ਖਤਰਨਾਕ ਹੋਣ, ਉਹਨਾਂ ਚੀਜ਼ਾਂ ਦੇ ਵਿੱਚ ਚਾਹੁੰਦੇ ਆ ਕਿ ਮਜ਼ਬੂਤ ਹੱਥ ਰੱਖੀਏ, ਫਿਰ ਅੱਗੇ ਦੇਖਦੇ ਹਾਂ ਕੀ ਬਣਦਾ।
ਹੂੰ ਜੀ। ਬਿਲਕੁਲ ਬਿਲਕੁਲ।